ਹਾਏ ਹਾਏ, ਵੇ ਵਿਆਹ ਕਰਨ ਉਹ ਤੇ ਕਦੇ ਖੁਸ਼ ਹੁੰਦੇ ਹਰ ਟਾਈਮ ਬੜੇ ਚਿਰ ਆਏ ਆ। ਹਾਏ।
ਵਿਦੇਸ਼ ਦੀ ਧਰਤੀ ਉੱਤੇ ਇੱਕ ਹੋਰ ਪੰਜਾਬੀ ਨੌਜਵਾਨ ਦੀ ਜਾਨ ਚਲੀ ਗਈ ਹੈ। ਬੇਹੱਦ ਮੰਦਭਾਗੀ ਖਬਰ amritsar ਦੇ ਪਿੰਡ ਮਹਦੀਪੁਰ ਤੋਂ ਸਾਹਮਣੇ ਆਈ, ਜਿੱਥੋਂ ਦੇ ਰਹਿਣ ਵਾਲੇ ਗੁਰਸਾਹਿਬ ਸਿੰਘ, ਜਿਸ ਦੀ ਉਮਰ ਮਹਿਜ਼ ਤੇਈ ਸਾਲ ਦੱਸੀ ਜਾ ਰਹੀ ਹੈ, ਸਰੀ ਵਿਖੇ ਸੜਕੀ ਹਾਦਸੇ ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਪੁੱਤ ਦੀ ਮੌਤ ਦੀ ਖਬਰ ਸੁਣਦੇ ਹੀ ਪਰਿਵਾਰ ਦੇ ਵਿੱਚ ਚੀਕ ਚਿਹਾੜਾ ਪੈ ਗਿਆ। ਰੋ ਰੋ ਕੇ ਮਾਪਿਆਂ ਦਾ ਬੁਰਾ ਹਾਲ ਹੈ। ਦੱਸਿਆ ਜਾ ਰਿਹਾ ਹੈ ਕਿ ਇੱਕ ਮਹੀਨਾ ਪਹਿਲਾਂ ਹੀ ਗੁਰੂ ਸਾਹਿਬ ਸਿੰਘ ਸਟੱਡੀ ਵੀਜ਼ੇ ਉੱਤੇ ਤੇਰਾਂ ਮਾਰਚ ਦੋ ਹਜ਼ਾਰ ਚੌਵੀ ਨੂੰ Canada ਦੇ ਸਰੀ ਸ਼ਹਿਰ ਦੇ ਵਿੱਚ ਗਿਆ ਸੀ ਤੇ ਇੱਕ ਮਹੀਨੇ ਬਾਅਦ ਹੀ ਤੇਰਾਂ ਅਪ੍ਰੈਲ ਦੋ ਹਜ਼ਾਰ ਚੌਵੀ ਨੂੰ ਉਸ ਦੀ ਮੌਤ ਦੀ ਖਬਰ ਘਰ ਪਹੁੰਚੀ। ਪਰਿਵਾਰ ਦੇ ਦੱਸਣ ਦੇ ਮੁਤਾਬਕ ਗੁਰੂ ਸਾਹਿਬ ਸਿੰਘ College ਤੋਂ ਪੈਦਲ ਹੀ ਆ ਰਿਹਾ ਸੀ ਤੇ ਰਾਹ ਦੇ ਵਿੱਚ ਤਿੰਨ ਓਵਰ ਸਪੀਡ ਗੱਡੀਆਂ ਆਪਸ ਦੇ ਵਿੱਚ ਟਕਰਾ ਜਾਂਦੀਆਂ ਨੇ ਤੇ ਗੁਰੂ ਸਾਹਿਬ ਸਿੰਘ ਨੂੰ ਉਹਨਾਂ ਗੱਡੀਆਂ ਦੀ ਆਪਣੀ ਚਪੇਟ ਦੇ ਵਿੱਚ ਲੈ ਲਿਆ, ਜਿਸ ਕਰਕੇ ਗੁਰੂ ਸਾਹਿਬ ਸਿੰਘ ਗੰਭੀਰ ਜ਼ਖਮੀ ਹੋ ਗਿਆ। ਮੌਕੇ ਉੱਤੇ ਪੁਲਿਸ ਨੇ ਗੁਰੂ ਸਾਹਿਬ ਨੂੰ ਹਸਪਤਾਲ ਪਹੁੰਚਾਇਆ, ਜਿੱਥੇ ਉਸਨੇ ਅੰਤਮ ਸਾਹ ਲਏ।
ਹਾਂਜੀ ਭਾਜੀ, ਕੀ ਨਾਮ ਜੀ ਤੁਹਾਡਾ?
ਮੇਰਾ ਨਾਮ ਸੁਖਚੈਨ ਸਿੰਘ ਹੈ ਜੀ।
ਅੱਛਾ, ਜਿਹੜੀ ਇਹ ਘਟਨਾ ਵਾਪਰੀ ਆ ਇਹਦੇ ਬਾਰੇ ਦੱਸੋ ਥੋੜ੍ਹਾ।
ਇਹ ਮੇਰਾ ਭਾਂਜਾ ਸੀ, ਪਿਆਰਾ ਬੱਚਾ ਸੀ ਸਾਡਾ, ਅਤੇ ਤੇਰਾਂ ਮਾਰਚ ਨੂੰ ਇੱਥੋਂ ਗਿਆ ਜੀ, ਤੇਰਾਂ ਅਪ੍ਰੈਲ ਨੂੰ ਸਾਨੂੰ ਨਾ ਗਿਆ।
ਇਹ ਕਿੱਦਾਂ ਘਟਨਾ ਵਾਪਰੀ ਜੀ?
ਸੁਣਨ 'ਚ ਆਇਆ ਕਿ ਉੱਥੇ ਕੰਮ ਤੋਂ ਆ ਰਿਹਾ ਸੀ ਵਾਪਸ, ਗੱਡੀਆਂ ਦਾ ਐਕਸੀਡੈਂਟ ਹੋਇਆ ਤਿੰਨਾਂ ਦਾ, ਇੱਕ ਗੱਡੀ ਜੰਪ ਹੋ ਕੇ ਉੱਤੇ ਚੜ੍ਹ ਗਈ।
ਕੀ ਮੰਗ ਕਰਦੇ ਜੀ ਸਰਕਾਰ ਕੋਲ?
ਸਰਕਾਰ ਕੋਲੋਂ ਅਸੀਂ ਕੀ ਮੰਗ ਕਰ ਸਕਦੇ ਹਾਂ? ਸਾਡੇ ਮਹਾਰਾਜ ਜੀ ਨੇ ਧੱਕਾ ਕੀਤਾ, ਸਰਕਾਰ ਕੋਲ ਅਸੀਂ ਕੀ ਮੰਗਣਾ।
ਚਲੋ ਉਹਦੀ ਲਾਸ਼ ਆ ਜੇ, ਇਹਦੇ ਬਾਰੇ ਕੋਈ ਮੰਗ ਤੁਹਾਡੀ?
ਇਹੋ ਹੀ ਹੈ ਸਾਡੀ ਕੇਂਦਰ ਸਰਕਾਰ ਨੂੰ ਅਪੀਲ ਆ ਕਿ ਸਾਡੇ ਬੱਚੇ ਨੂੰ ਇੱਥੇ ਪਹੁੰਚਾ ਦਿੱਤਾ ਜਾਵੇ ਤਾਂ ਅਸੀਂ ਉਹਦਾ ਅੰਤਿਮ ਦਰਸ਼ਨ ਕਰ ਲਈਏ।
ਠੀਕ ਹੈ ਜੀ। ਨਾਮ ਜੀ ਤੁਹਾਡਾ?
ਮੇਰਾ ਨਾਮ ਕੁਲਵਿੰਦਰ ਸਿੰਘ ਬਾਠ।
ਅੱਛਾ, ਤਾਂ ਤੁਹਾਡਾ ਬੇਟਾ ਬਾਹਰ ਗਿਆ ਸੀ, ਕੀ ਘਟਨਾ ਵਾਪਰੀ ਆ?
ਉਹ ਜੀ ਐਕਸੀਡੈਂਟ ਹੋ ਗਿਆ ਉੱਥੇ ਅਤੇ ਗੱਡੀਆਂ ਟਕਰਾਈਆਂ ਨੇ। ਸੁਣਨ ਦੇ ਵਿੱਚ ਤਾਂ ਇਹ ਆ ਰਿਹਾ ਵੀ ਦੋ ਤਿੰਨ ਗੱਡੀਆਂ ਆਪਸ ਵਿੱਚ ਟਕਰਾਈਆਂ। ਇੱਕ ਗੱਡੀ ਇਹ ਫੁੱਟਪਾਥ 'ਤੇ ਜਾ ਰਿਹਾ ਸੀਗਾ ਫੜ ਕੇ ਤੁਰ ਕੇ ਅਤੇ ਟਕਰਾ ਕੇ ਅਤੇ ਇਹਦੇ ਉੱਪਰ ਜਾ ਚੜ੍ਹੀ ਆ, ਉਹਨੇ ਇਹਨੂੰ ਕੁਚਲ ਦਿੱਤਾ।
ਮੌਕੇ 'ਤੇ ਡੈਥ ਹੋ ਗਈ ਕਿ ਹਸਪੀਟਲ ਖੜਿਆ?
ਨਹੀਂ, ਪੁਲਿਸ ਨੇ ਹੋਸਪਿਟਲ ਖੜ੍ਹਿਆ ਅਤੇ ਇਲਾਜ ਚੱਲਿਆ।
ਅੱਛਾ ਜੀ।
ਬਾਕੀ ਰਾਤ ਦੇ ਨੌ ਵਜੇ ਮੈਨੂੰ ਹੋਸਪਿਟਲ ਤੋਂ ਫੋਨ ਆ ਗਿਆ ਵੀ ਅਸੀਂ ਵੈਨਕੂਵਰ ਤੋਂ ਬੋਲ ਰਹੇ ਹਾਂ ਅਤੇ ਸੌਰੀ, ਅਸੀਂ ਤੁਹਾਡਾ ਬੱਚਾ ਬਚਾ ਨਹੀਂ ਸਕੇ।
ਇਹ ਕਿੰਨਾ ਚਿਰ ਪਹਿਲਾਂ ਗਿਆ ਸੀ ਕੈਨੇਡਾ?
ਇਹ ਜੀ ਤੇਰ੍ਹਾਂ ਮਾਰਚ ਨੂੰ ਅੰਮ੍ਰਿਤਸਰੋਂ ਸਾਡੇ ਕੋਲੋਂ ਜੁਦਾ ਹੋਇਆ ਅਤੇ ਤੇਰ੍ਹਾਂ ਅਪ੍ਰੈਲ ਨੂੰ ਵਿਸਾਖੀ ਵਾਲੇ ਦਿਨ ਜਿਸ ਟਾਈਮ 'ਤੇ ਇੱਥੋਂ ਸਾਡੇ ਕੋਲ ਗਿਆ, ਉਸ ਟਾਈਮ 'ਤੇ ਸਾਨੂੰ ਸੁਨੇਹਾ ਆ ਗਿਆ ਵੀ ਉਹ ਐਕਸੀਡੈਂਟ ਹੋ ਗਿਆ ਨੌ ਵਜੇ ਦੇ ਨਾਲ।
ਕੀ ਮੰਗ ਕਰਦੇ ਜੇ ਸਰਕਾਰ ਕੋਲ?
ਸਰਕਾਰ ਕੋਲ ਮੰਗ ਅਸੀਂ ਇਹੀ ਕਰਦੇ ਹਾਂ ਵੀ ਡੈੱਡ ਬੋਡੀ ਉੱਥੇ ਹੋਸਪਿਟਲ ਦੇ ਵਿੱਚ ਆ ਅਤੇ ਉਹ ਇੱਥੋਂ ਤੱਕ ਪਹੁੰਚਾਈ ਜਾਵੇ ਮੇਰੇ ਤੱਕ। ਅਸੀਂ ਆਪਣੇ ਸਿੱਖੀ ਅਸੂਲਾਂ ਨਾਲ, ਆਪਣੇ ਰੀਤੀ ਰਿਵਾਜ਼ਾਂ ਦੇ ਨਾਲ ਉਹਦਾ ਅੰਤਿਮ ਸੰਸਕਾਰ ਕਰੀਏ ਅਤੇ ਆਪਣੇ ਹੱਥੀਂ ਆਪਣੇ ਬੱਚੇ ਨੂੰ ਜੋ ਵੀ ਕਰਨਾ ਉਹ ਕਰ ਲਈਏ।
ਇੱਕ ਪੰਜਾਬ ਤੋਂ ਲਗਾਤਾਰ ਬੱਚੇ ਬਾਹਰ ਜਾ ਰਹੇ ਆ, ਕੁਝ ਵੇਖਣ ਵਿੱਚ ਆਇਆ ਵਾ ਵੀ ਉੱਧਰ ਦਾ ਮਾਹੌਲ ਚਾਲ ਵੀ ਬੱਚਿਆਂ ਨੂੰ ਸ਼ੂਟ ਨਹੀਂ ਕਰਦਾ ਵੀ, ਕਾਫੀ ਬੱਚਿਆਂ ਦੀ ਹਾਰਟ ਅਟੈਕ ਨਾਲ ਹੀ ਮੌਤ ਹੋ ਗਈ ਆ।
ਹਾਂਜੀ। ਹਾਂਜੀ। ਹਾਂਜੀ।
ਇਹਦੇ ਬਾਰੇ ਤੁਸੀਂ ਸਰਕਾਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੀ?
ਇਹਦੇ ਬਾਰੇ ਵੇਖੋ ਜੀ, ਜੋ ਤਾਂ ਸਾਡੇ ਨਾਲ ਹੋਇਆ ਸੁਣਿਆ ਤਾਂ ਵੱਖਰੀ ਗੱਲ ਆ, ਪਰ ਅੱਜ ਅਸੀਂ ਸਾਡੇ ਨਾਲ ਹੋਇਆ ਆ ਇਹ ਸੋਚਦੇ ਹਾਂ ਵੀ ਜੇ ਸਰਕਾਰਾਂ ਸਹੀ ਹੋਣ, ਉਹਨਾਂ ਦੇ ਵੱਧ ਦਿਮਾਗ ਨਹੀਂ ਗੇ ਜਾਂ ਉਹ ਸਾਡੇ ਨਾਲ ਰੋਟੀਆਂ ਵੱਧ ਖਾਂਦੇ ਨੇ ਜਾਂ ਘੱਟ ਆ ਜਾਂ ਜਿਸ ਤਰ੍ਹਾਂ ਵੀ ਆ, ਜੇ ਇਹ ਆਪਣੇ ਢਿੱਡ ਨਾ ਭਰਨ ਖਾਸ ਖਰੀ ਗੱਲ ਆ ਅਤੇ ਇਹ ਇੱਥੇ ਕੀ ਕੁਛ ਨਹੀਂ ਗਾ। ਇਹ ਬੱਚੇ ਇੱਥੇ ਸੈੱਟ ਕਰਨ ਅਤੇ ਇਹਨਾਂ ਦੀਆਂ ਮੌਤਾਂ ਉੱਥੇ ਨਾ ਹੋਣ, ਕੰਮ ਇਹਨਾਂ ਨੂੰ ਮਿਲ ਨਹੀਂ ਡਏ, ਜਾਂ ਜਾਂਦੇ ਹੈ ਨੇ ਜ਼ਿੰਦਗੀ ਬਤੀਤ ਕਰਨ ਵਾਸਤੇ ਇੱਕ ਦੂਜੇ ਦੇ ਸ਼ੌਂਕ ਚਾਅ ਨਾਲ, ਉਹ ਗੱਲਾਂ ਹੈ ਨਹੀਂ ਗੀਆਂ। ਅਤੇ ਇਹ ਮਤਲਬ ਇੱਥੇ ਇਹਨਾਂ ਨੂੰ ਰੱਖਣ ਅਤੇ ਇਹ ਨਾ ਮਰਨ ਅਤੇ ਨਾ ਇਹੋ ਜਿਹੇ ਜਲੂਸ ਨਿਕਲਣ। ਮੈਂ ਤਾਂ ਇਹੋ ਹੀ ਕਹੂੰਗਾ ਵੀ ਜੋ ਮੇਰਾ ਘਰ ਉਜੜਿਆ ਆ, ਅੱਗੋਂ ਹੋਰ ਨਾ ਕਿਸੇ ਦਾ ਉਜੜੇ। ਮੇਰੇ ਆਖੇ 'ਤੇ ਕਿਸੇ ਨੇ ਲੱਗਣਾ ਨਹੀਂ, ਨਾ ਮੇਰੀ ਸੁਣਨੀ ਆ। ਇਹ ਗੱਲਾਂ ਇੱਥੇ ਦੀਆਂ ਇੱਥੇ ਰਹਿ ਜਾਣੀਆਂ ਨੇ।
ਠੀਕ ਹੈ।
ਪਰਿਵਾਰਕ ਮੈਂਬਰਾਂ ਨੇ ਕੇਂਦਰ ਤੇ ਪੰਜਾਬ ਸਰਕਾਰ ਤੋਂ ਮੰਗ ਕੀਤੀ ਹੈ ਕਿ ਉਹਨਾਂ ਦੇ ਪੁੱਤ ਗੁਰੂ ਸਾਹਿਬ ਸਿੰਘ ਦੀ ਮ੍ਰਿਤਕ ਦੇਹ ਭਾਰਤ ਲਿਆਉਣ ਵਿੱਚ ਉਹਨਾਂ ਦੀ ਮਦਦ ਕੀਤੀ ਜਾਵੇ, ਤਾਂ ਜੋ ਉਹ ਆਪਣੇ ਪੁੱਤਰ ਦੀਆਂ ਅੰਤਮ ਰਸਮਾਂ ਸਿੱਖ ਰੀਤੀ ਰਿਵਾਜਾਂ ਦੇ ਅਨੁਸਾਰ ਪੂਰੀਆਂ ਕਰ ਸਕਣ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, amritsar Kesari.